ਚੱਕਰਵਾਤ ਮੋਂਥਾ ਆਂਧਰ ਪ੍ਰਦੇਸ਼ ਦੇ ਤੱਟ ਤੇ ਪਹੁੰਚਣਾ ਸ਼ੁਰੂ ਹੋ ਗਿਆ ਹੈ। ਇਹ ਵਿਸ਼ਾਖਾਪਟਨਮ ਦੀ ਤਰਫ 18 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਅੱਗੇ ਵਧ ਰਿਹਾ ਹੈ। ਇਹ ਚੱਕਰਵਾਤ ਅੱਜ ਭਿਆਨਕ ਰੂਪ ਲੈ ਲਵੇਗਾ। ਮੌਸਮ ਵਿਭਾਗ ਦੇ ਮੁਤਾਬਿਕ ਜਿਵੇਂ-ਜਿਵੇਂ ਇਹ ਕਾਕੀਨਾਡਾ, ਮਛਲੀਪਟਨਮ ਤੱਟ ਦੇ ਕਰੀਬ ਪਹੁੰਚੇਗਾ ਅਤੇ ਤੇਜ਼ ਹੁੰਦਾ ਜਾਵੇਗਾ। ਸੂਬੇ ਦੇ ਤਟੀਆ ਜ਼ਿਲ੍ਹਿਆਂ ਦੇ ਵਿੱਚ ਮੌਲੇਧਾਰ ਬਰਸਾਤ ਅਤੇ 90 ਤੋਂ 110 ਪ੍ਰਤੀ ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਨੇਰੀ ਚੱਲ ਰਹੀ ਹੈ। ਲੈਂਡਫਾਲ ਦੇ ਦਰਮਿਆਨ ਸਮੁੰਦਰ ਦੇ ਵਿੱਚ 5 ਮੀਟਰ ਤੱਕ ਉੱਚੀ ਲਹਿਰਾਂ ਉੱਠ ਸਕਦੀਆਂ ਹਨ। ਸਾਊਥ ਸੈਂਟਰਲ ਰੇਲਵੇ SCR ਨੇ ਵਿਜੇਵਾੜਾ ਡਿਵੀਜ਼ਨ ਦੇ ਤਹਿਤ ਚੱਲਣ ਵਾਲੀਆਂ 54 ਟ੍ਰੇਨਾਂ ਨੂੰ ਕੈਂਸਲ ਕਰ ਦਿੱਤਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਤੂਫਾਨ ਦੇ ਪ੍ਰਭਾਵਾਂ ਦੇ ਨਾਲ ਦੇਸ਼ ਦੇ ਦੱਖਣੀ ਅਤੇ ਪੂਰਬੀ ਹਿੱਸਿਆਂ ਦੇ 9 ਸੂਬਿਆਂ ਦੇ ਵਿੱਚੋਂ, ਜਿਨ੍ਹਾਂ ਵਿੱਚੋਂ ਆਂਧਰ ਪ੍ਰਦੇਸ਼, ਓਡੀਸ਼ਾ, ਤੇਲੰਗਾਨਾ, ਤਮਿਲਨਾਡੂ, ਕੇਰਲ, ਕਰਨਾਟਕਾ, ਛੱਤੀਸਗੜ੍ਹ, ਮੱਧ ਪ੍ਰਦੇਸ਼, ਮਹਾਰਾਸ਼ਟਰ, ਰਾਜਸਥਾਨ ਅਤੇ ਝਾਰਖੰਡ ਦੇ ਅਗਲੇ 3 ਦਿਨਾਂ ਤੱਕ ਬਹੁਤ ਭਾਰੀ ਬਰਸਾਤ ਦਾ ਸੰਕੇਤ ਦੱਸਿਆ। ਤੂਫਾਨ ਦੇ ਪ੍ਰਭਾਵ ਦੇ ਨਾਲ ਬੀਤੇ ਦਿਨ ਛੱਗ ਝਾਰਖੰਡ ਦੇ ਵਿੱਚ ਬਹੁਤ ਭਾਰੀ ਬਰਸਾਤ ਰਿਕਾਰਡ ਹੋਈ ਹੈ। ਮੱਧ ਪ੍ਰਦੇਸ਼, ਰਾਜਸਥਾਨ, ਮਹਾਰਾਸ਼ਟਰ ਦੇ ਕਈ ਜ਼ਿਲ੍ਹੇ ਵੀ ਬਰਸਾਤ ਦੇ ਨਾਲ ਭਿੱਜ ਗਏ। ਤੂਫਾਨ ਮੋਂਥਾ ਨਾਮ ਥਾਈਲੈਂਡ ਨੇ ਦਿੱਤਾ ਹੈ। ਥਾਈ ਭਾਸ਼ਾ ਦਾ ਅਰਥ ਹੈ ਸੰਗੁਤੀ ਫੁੱਲ। ਉੱਥੇ ਕੇਰਲ ਦੇ ਵਿੱਚ ਹੋਈ ਭਾਰੀ ਬਰਸਾਤ ਅਤੇ ਤੇਜ਼ ਹਵਾਵਾਂ ਦੇ ਨਾਲ ਨਿਚਲੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ, ਜਿਸ ਨਾਲ ਬੀਤੇ ਦਿਨ 2 ਲੋਕਾਂ ਦੀ ਮੌਤ ਹੋ ਗਈ। ਉੱਥੇ ਉੜੀਸਾ ਸਰਕਾਰ ਨੇ ਤਟੀਆ ਇਲਾਕਿਆਂ ਤੋਂ ਲੋਕਾਂ ਨੂੰ ਸੁਰੱਖਿਅਤ ਸਥਾਨਾਂ ਤੇ ਪਹੁੰਚਾਇਆ ਹੈ। ਉੜੀਸਾ ਦੇ 8 ਜ਼ਿਲ੍ਹੇ ਮਲਕਾਨਗਿਰੀ, ਕੋਰਾਟੂ, ਨਰਬੰਗੂ, ਰਾਏਗੜ੍ਹ, ਗਜਪਤੀ, ਗੰਜਮ ਅਤੇ ਕਾਲਾਹਾਂਡੀ ਅਤੇ ਕੰਦਧਾਨ ਦੇ ਵਿੱਚ 128 ਰੈਸਕਿਊ ਟੀਮਾਂ ਤਾਇਨਾਤ ਕੀਤੀਆਂ ਗਈਆਂ ਹਨ। ਰਾਹਤ ਕੇਂਦਰਾਂ ਦੇ ਵਿੱਚ ਖਾਣਾ, ਦਵਾਈ, ਰੋਸ਼ਨੀ ਅਤੇ ਪਾਲਤੂ ਜਾਨਵਰਾਂ ਦੀ ਵਿਵਸਥਾ ਦੇ ਲਈ ਟੀਮਾਂ ਕੰਮ ਕਰ ਰਹੀਆਂ ਹਨ। ਸਾਰੇ ਸਕੂਲ ਅਤੇ ਆਂਗਣਵਾੜੀ ਕੇਂਦਰ ਆਉਣ ਵਾਲੀ 30 ਅਕਤੂਬਰ ਤੱਕ ਬੰਦ ਕਰ ਦਿੱਤੇ ਹਨ। ਓਡੀਸ਼ਾ ਦੇ ਮੰਤਰੀ ਸੁਰੇਸ਼ ਪੁਜਾਰੀ ਨੇ ਦੱਸਿਆ ਕਿ NDRF, ODRAF ਅਤੇ ਫਾਇਰ ਸਰਵਿਸ ਦੀ 128 ਟੀਮਾਂ, ਕਰੀਬ 5000 ਕਰਮਚਾਰੀ ਤਾਇਨਾਤ ਹਨ। 28-29 ਅਕਤੂਬਰ ਨੂੰ ਹਵਾ ਦੀ ਰਫ਼ਤਾਰ 80 ਤੋਂ 120 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਪਹੁੰਚ ਸਕਦੀ ਹੈ। ਇਹ ਚੰਗੀ ਗੱਲ ਹੈ ਕਿ ਤੂਫਾਨ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਹੈ, ਕਿਉਂਕਿ ਇਸ ਨਾਲ ਸਮੁੰਦਰ ਦੇ ਵਿੱਚ ਊਰਜਾ ਇਕੱਠਾ ਨਹੀਂ ਹੋਏਗੀ ਅਤੇ ਨੁਕਸਾਨ ਘੱਟ ਹੋਣ ਦੀ ਉਮੀਦ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਂਧਰ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਦੇ ਨਾਲ ਗੱਲਬਾਤ ਕੀਤੀ ਅਤੇ ਹਾਲਾਤ ਦਾ ਜਾਇਜ਼ਾ ਲਿਆ। ਆਂਧਰ ਪ੍ਰਦੇਸ਼ ਦੇ ਕ੍ਰਿਸ਼ਨਾ, ਗੁੰਟੂਰ, ਬਾਪਟਲਾ ਅਤੇ ਵੈਸਟ ਗੋਦਾਵਰੀ ਜ਼ਿਲ੍ਹਿਆਂ ਦੇ ਵਿੱਚ ਅਗਲੇ 3 ਦਿਨ ਭਾਰੀ ਬਰਸਾਤ ਦੀ ਸੰਭਾਵਨਾ ਹੈ।